ਬੱਚੇ ਖੇਡਦੇ ਜਾਂਦੇ ਆ ਬਸ।
ਐਡਾ ਸੋਹਣਾ ਮੁੰਡਾ, ਗੋਰਾ ਚਿੱਟਾ।
ਖੇਡਦੇ ਖੇਡਦੇ ਬੱਚਾ ਬਸ ਪਤਾ ਨਹੀਂ।
ਮੇਰਾ ਮੁੰਡਾ ਠੀਕ ਹੈਗਾ?
ਹਾਂ, ਠੀਕ ਹੈ, ਠੀਕ ਹੈ।
ਮੇਰਾ ਮੁੰਡਾ ਦੱਸ, ਠੀਕ ਹੈਗਾ? ਆ ਖੇਡ ਰਿਹਾ ਸੀ। ਮੇਰਾ ਮੁੰਡਾ ਦੱਸ।
ਠੀਕ ਹੈ, ਠੀਕ ਹੈ ਮੁੰਡਾ।
ਮੇਰਾ ਮੁੰਡਾ ਕੇਰਾ ਦੱਸ ਵੀ ਸਾਹ ਚੱਲ ਰਹੇ ਨੇ ਮੇਰੇ ਪੁੱਤ ਚ।
ਮੁੰਡਾ ਠੀਕ ਹੈ।
ਹਾਏ, ਮੇਰੇ ਪੁੱਤ ਚ ਸਾਹ ਚੱਲਦੇ ਨੇ। ਹਾਏ ਮਾਂ, ਹਾਏ ਮਾਂ, ਮੈਂ ਲੁੱਟੀ ਗਈ। ਹੈਲੋ, ਹਾਏ।
ਇਹਨੂੰ ਮਿਲਾਈ ਲੈ, ਮੈਂ ਗੱਲ ਕਰਾਂ।
ਤਾਂ ਫੋਨ ਨਹੀਂ ਚੱਕ ਰਿਹਾ ਕੋਈ।
ਭੈਣ ਨੂੰ ਕਰ, ਭੈਣ ਦਾ ਨੰਬਰ ਹੈਗਾ ਈ।
ਕਰਤਾ, ਭੈਣ ਨੂੰ ਤਾਂ ਕਰਤਾ ਜੀ।
ਇੱਕੋ ਘਰ ਹੀ ਦੋਵੇਂ ਭੈਣਾਂ ਨੇ।
ਕਰਤਾ ਉਹਨੂੰ, ਆ ਰਹੀ ਆ। ਉੱਥੇ ਆ ਤੇਰੀ ਸਹੁਰੇ ਵਾਲੀ। ਆਹੋ। ਆ ਰਹੀ ਆ ਫਿਰ, ਉਹ ਤਾਂ ਆ ਰਹੀ ਆ।
ਹਾਏ ਹਾਏ ਮੰਮੀ, ਮੇਰਾ ਪੁੱਤ, ਮੇਰਾ ਪੁੱਤ ਦਾ ਦੱਸ, ਮੇਰਾ ਪੁੱਤ ਕੇ
ਹੈਗਾ।
ਹੁਣੇ ਆਇਆ ਬੱਚਾ ਇੱਕ, ਅੰਦਾਜ਼ਨ 10-12 ਸਾਲ ਦਾ ਹੋਏਗਾ, ਇਮਰਾਨ ਖਾਨ ਕਰਕੇ ਨਾਮ ਦੱਸ ਰਿਹਾ ਇਹਦਾ। ਇਕੱਲੇ ਮਦਰ ਹੀ ਨਾਲ ਆਏ, ਬਾਕੀ ਆਂਢੀ ਗੁਆਂਢੀ ਨਾਲ ਆਏ ਆ।
ਕੀ ਦੱਸਿਆ?
ਉਹਨਾਂ ਦੇ ਅਨੁਸਾਰ ਆ ਬੱਚਾ ਛੱਤ ਤੇ ਖੇਲ ਰਿਹਾ ਸੀਗਾ ਤੇ ਸਿਰ ਦੇ ਬਲ ਨੀਚੇ ਗਿਰ ਗਿਆ ਗਲਤੀ ਨਾਲ, ਤੇ ਸਾਡੇ ਕੋਲ ਆਇਆ ਤਾਂ ਬਰੋਡ ਡੈਡ ਹੀ ਹੈ। ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਸੀ ਪਹਿਲਾਂ ਹੀ।
ਸੱਟ ਕਿੱਥੇ ਲੱਗੀ ਹੈ?
ਸੱਟ ਸਿਰ ਤੇ ਲੱਗੀ ਹੋਈ ਹੈ। ਉਹਨਾਂ ਦੇ ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਅਨੁਸਾਰ ਆ ਸਿਰ ਦੇ ਬਲ ਥੱਲੇ ਗਿਰ ਗਿਆ ਗਲਤੀ ਨਾਲ ਖੇਲਦੇ ਹੋਏ।
ਛੱਤ ਤੋਂ ਗਿਰਿਆ?
ਹਾਂਜੀ।
ਉਮਰ ਕਿੰਨੀ ਦੱਸਦਾ?
ਹਾਂ, 10 ਤੋਂ 12 ਸਾਲ ਉਮਰ ਹੋਏਗੀ।
ਨਾਮ ਕਿਆ ਬਤਾਇਆ?
ਇਮਰਾਨ ਖਾਨ ਨਾਮ ਹੈ ਜਿਹਦਾ। ਬਾਕੀ ਸਾਰੀ ਡਿਟੇਲ ਐਕਚੁਅਲ ਚ ਇਹਨਾਂ ਦੇ ਘਰਦਿਆਂ ਨੂੰ ਬੁਲਾਇਆ ਅਸੀਂ, ਕਿਉਂਕਿ ਇਕੱਲੇ ਮਦਰ ਇੱਥੇ ਹੈਗੇ, ਉਹ ਬਹੁਤੇ ਦੱਸਣ ਦੀ ਹਾਲਤ 'ਚ ਨਹੀਂ ਹੈਗੇ।